Manjinder cloth house, ਪਿੰਡ maiser khana, ਜ਼ਿਲ੍ਹਾ ਬਠਿੰਡਾ। ਅੱਜ ਤੋਂ ਆਪਾਂ ਚਾਰ ਦਿਨ ਪਹਿਲਾਂ ਇੱਕ ਚਾਦਰਾਂ ਦੀ ਵੀਡੀਓ ਪਾਈ ਸੀ ਜੀ, ਜੋ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੱਤਾ ਇੱਕ ਸੌ ਸੱਤਰ ਰੁਪਏ ਵਾਲੀ ਚਾਦਰ ਦਾ। ਅੱਜ ਆਪਾਂ ਇੱਕ ਸਲੀਨ ਦੀ ਚਾਦਰ ਲੈ ਕੇ ਆਏ ਆ, ਪੂਰੇ ਵਧੀਆ double ਬੈੱਡ ਦੀ ਚਾਦਰ ਰਹਿਣ ਵਾਲੀ ਹੈ। ਤੁਸੀਂ ਸਾਈਜ਼ ਚੈੱਕ ਕਰੋ, ਪੂਰਾ ਕਿੰਗ ਸਾਈਜ਼ ਦੀ ਚਾਦਰ ਹੈ ਜੀ ਇਹ, ਕਿੰਗ ਬੈੱਡ ਤੇ ਆਊਗੀ, ਪੂਰੀ ਵਧੀਆ ਡਬਲ। ਨਾਲ ਆਪਾਂ ਨੂੰ ਇਹਦੇ ਮਿਲਣਗੇ ਦੋ ਸਰਾਣੇ, ਇਹ ਬਿਨਾਂ ਜਿੱਪ ਤੋਂ ਹੈ ਜੀ, ਪੂਰੇ ਡਬਲ ਵਧੀਆ ਸਰਾਣਾ ਹੈ। ਆ ਚੈੱਕ ਕਰੋ, ਪੂਰਾ ਵਧੀਆ ਸਰਾਣਾ ਲੱਗਿਆ ਹੋਇਆ, ਡਿਜ਼ਾਈਨ ਤੁਹਾਨੂੰ ਨਵੇਂ ਤੋਂ ਨਵਾਂ ਡਿਜ਼ਾਈਨ ਮਿਲੂਗਾ, ਬਹੁਤ ਸ਼ਾਨਦਾਰ ਕਲਰ ਮਿਲਣਗੇ। ਆਹ ਚੈੱਕ ਕਰੋ, ਆ ਗਿਆ ਜੀ ਅਗਲਾ ਡਿਜ਼ਾਈਨ, ਚੈੱਕ ਕਰੋ, ਪੂਰਾ ਵਧੀਆ ਡਿਜ਼ਾਈਨ ਹੈ, ਪੂਰੇ ਵਧੀਆ double ਲੈਂਥ ਹੈ, ਗਰਮ ਚਾਦਰ ਚ ਹੈ। ਆਹ ਚੈੱਕ ਕਰੋ ਜੀ, ਆ ਗਿਆ ਆਪਣਾ ਅਗਲਾ ਡਿਜ਼ਾਈਨ, ਚੈੱਕ ਕਰੋ, ਪੂਰਾ ਵਧੀਆ ਸ਼ਾਨਦਾਰ ਡਿਜ਼ਾਈਨ ਹੈ, ਪੂਰੀ ਵਧੀਆ ਨਵੇਂ ਨਵੇਂ ਡਿਜ਼ਾਈਨ ਹੈ ਜੀ ਇਹਦੇ ਵਿੱਚ, ਕਲਰ ਵੀ ਬਹੁਤ ਪਿਆਰੇ ਕਲਰ ਲੱਗੇ ਹੋਏ ਆ ਨਾਲ। ਆਹ ਚੈੱਕ ਕਰੋ, ਆ ਗਿਆ ਆਪਣਾ ਅਗਲਾ ਡਿਜ਼ਾਈਨ, ਬਹੁਤ ਸ਼ਾਨਦਾਰ ਵਧੀਆ ਬਹੁਤ ਸੋਹਣੇ ਡਿਜ਼ਾਈਨ ਲੱਗੇ ਹੋਏ ਜੀ ਇਹਦਾ। ਇਹਦਾ ਰੇਟ ਦੇਣਾ ਆਪਾਂ ਕੁੱਲ ਡੇਢ ਸੌ ਰੁਪਏ ਦੀ ਚਾਦਰ ਦੇਣੀ ਹੈ ਜੀ, ਨਾਲ ਦੋ ਸਰਾਣੇ, ਕਿੰਗ ਸਾਈਜ਼ ਦੀ ਚਾਦਰ ਹੈ। ਆਹ ਦੇਖੋ, ਆ ਗਿਆ ਜੀ ਅਗਲਾ ਡਿਜ਼ਾਈਨ, ਬਹੁਤ ਸੋਹਣੀ ਚਾਦਰ ਹੈ, ਪੂਰੀ ਵਧੀਆ ਨਿੱਘੀ ਚਾਦਰ ਹੈ, ਸਲੀਨ ਦੇ ਵਿੱਚ ਇਹ ਚਾਦਰ ਹੈ ਜੀ, ਨਾਲ ਦੋ ਸਰਾਣੇ। ਇਹਦਾ ਰੇਟ ਦੇਣਾ ਆਪਾਂ ਕੁੱਲ ਡੇਢ ਸੌ ਰੁਪਏ ਦੀ ਇੱਕ ਚਾਦਰ ਦੇਣੀ ਹੈ, ਪੂਰੀ ਵਧੀਆ ਕਿੰਗ ਸਾਈਜ਼ ਦੀ ਗਰਮ ਚ ਚਾਦਰ ਹੈ। ਜੇ ਇੱਕ ਲੈਣੀ ਹੈ ਇੱਕ ਸੌ ਅੱਸੀ ਰੁਪਏ ਦੇ ਹਿਸਾਬ ਨਾਲ ਹੈ ਜੀ, ਜੇ ਦੋ ਤੋਂ ਅਗਲਾ ਵੱਧ ਲਊਗਾ ਡੇਢ ਸੌ ਦੇ ਹਿਸਾਬ ਨਾਲ ਇੱਕ ਚਾਦਰ ਲੱਗੂਗੀ। ਜੋੜਾ ਤਿੰਨ ਸੌ ਦਾ ਜੋੜਾ ਹੈ, ਡੇਢ ਸੌ ਦੀ ਇੱਕ ਚਾਦਰ ਹੈ। ਇਹਦਾ ਕੋਰੀਅਰ ਹੋਣਾ ਨਹੀਂ, ਸ਼ਾਪ ਤੇ ਆ ਕੇ ਲੈ ਕੇ ਜਾਣੀ ਪਊ। ਸ਼ਾਪ ਦੀ ਲੋਕੇਸ਼ਨ ਹੈਗੀ ਆ ਪਿੰਡ maiser khana, Manjinder cloth house, ਨੇੜੇ ਮੌੜ ਮੰਡੀ ਸ਼ਹਿਰ, ਜ਼ਿਲ੍ਹਾ ਬਠਿੰਡਾ। ਜ਼ਿਆਦਾ ਜਾਣਕਾਰੀ ਲਈ ਸਕਰੀਨ ਤੇ ਆਪਣਾ ਨੰਬਰ ਚੱਲੀ ਜਾਂਦਾ, ਤੁਸੀਂ ਹੁਣੇ ਫੋਨ ਲਾ ਕੇ ਪਤਾ ਕਰ ਸਕਦੇ ਹੋ। ਧੰਨਵਾਦ।